ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਮੇਰੇ ਟਾਈਟਲ 'ਚ ਦੇਖਿਆ ਹੋਣਾ, ਅੱਜ ਆਹ ਜਿਹੜੀ ਫਸਲ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਇਹ ਆਲੂ ਦੀ ਫਸਲ ਆ। ਆਲੂ ਸਾਡੇ ਪੰਜਾਬ 'ਚ ਵੱਡੇ ਪੱਧਰ 'ਤੇ ਉਗਾਇਆ ਜਾਂਦਾ ਅਤੇ ਇਹਦਾ ਮੰਡੀਕਰਨ ਹੁੰਦਾ। ਔਰ ਇੱਕ ਗੱਲ ਨਾਲ ਇਹ ਵੀ ਹੈ ਕਿ ਜਿਹੜੀ ਕਮਰਸ਼ੀਅਲ ਲੈਵਲ 'ਤੇ ਆਪਣੇ ਪੰਜਾਬ ਦੇ ਵਿੱਚ ਆਲੂਆਂ ਦੀ ਬਿਜਾਈ ਹੁੰਦੀ ਹੈ, ਉਹਦੇ 'ਚ ਬਹੁਤ ਵੱਡੇ ਪੱਧਰ 'ਤੇ ਯੂਰੀਆ, ਡੀ ਏ ਪੀ ਅਤੇ ਕੈਮੀਕਲ ਫਰਟੀਲਾਈਜ਼ਰਸ ਦਾ ਯੂਜ਼ ਕੀਤਾ ਜਾਂਦਾ। ਆਹ ਜਿਹੜੀ ਟੈਕਨੀਕ ਹੈ, ਇਹ ਹੈਗੀ ਆ ਮਲਚਿੰਗ ਦੇ ਤਰੀਕੇ ਨਾਲ ਆਲੂ ਉਗਾਉਣ ਵਾਲੀ, ਮਲਚਿੰਗ ਵਾਲੇ ਆਲੂ ਵੀ ਕਹਿ ਸਕਦੇ ਹਾਂ। ਜਿਹੜਾ ਏਰੀਆ ਜਿੱਥੇ ਮੈਂ ਆਹ ਉਗਾਇਆ ਹੋਇਆ ਹੈ, ਇਹ ਮੇਰੇ ਖੇਤ ਦੇ ਵਿੱਚ ਮੇਰਾ ਦੋ ਕਨਾਲਾਂ ਦਾ ਏਰੀਆ ਮੈਂ ਤਾਰਬੰਦੀ ਕਰਕੇ ਸਿਰਫ ਅਤੇ ਸਿਰਫ ਆਪਣੇ ਕਿਚਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਰੱਖਿਆ ਹੋਇਆ ਆ, ਜਿਹਦੇ 'ਚ ਮੈਂ ਆਪਣੇ ਪਰਿਵਾਰ ਲਈ ਜ਼ਹਿਰ ਮੁਕਤ ਔਰਗੈਨਿਕ ਤਰੀਕੇ ਨਾਲ ਪੂਰੇ ਸਾਲ ਦੀਆਂ ਸਬਜ਼ੀਆਂ ਇੱਥੇ ਉਗਾਉਂਦਾ। ਔਰ ਇਹ ਅੱਜ ਮੈਂ ਜਿਹੜੀ ਗੱਲ ਕਰਨ ਜਾ ਰਿਹਾ ਮਲਚਿੰਗ ਵਾਲੇ ਆਲੂਆਂ ਦੀ, ਉਹ ਤਾਂ ਕਰਨ ਜਾ ਰਿਹਾ ਕਿ ਮਲਚਿੰਗ ਵਾਲੇ ਆਲੂ ਜਿਹੜੇ ਹੈਗੇ ਆ, ਉਹਨਾਂ ਨੂੰ ਉਗਾਉਣ ਦਾ ਸਾਡੇ ਲਈ ਕੀ ਫਾਇਦਾ। ਇਹ ਮਲਚਿੰਗ ਵਾਲੇ ਆਲੂ ਦੀ ਟੈਕਨੀਕ ਜਿਹੜੀ ਹੈਗੀ ਆ, ਇਹ ਸਰਦਾਰ ਰਵਦੀਪ ਸਿੰਘ, ਪਿੰਡ ਫਰਵਾਹੀ, ਬਰਨਾਲੇ ਦੇ ਵਿੱਚ ਪੈਂਦਾ, ਬਾਈ ਦੀ ਵੀਡੀਓ ਦੇਖ ਕੇ ਮੈਂ ਇਹ ਪਿਛਲੇ ਸਾਲ ਥੋੜ੍ਹਾ ਜਿਹਾ ਟਰਾਇਲ ਲਈ ਲਾਇਆ ਸੀ ਮਲਚਿੰਗ ਵਾਲਾ ਆਲੂ। ਇਸ ਵਾਰੀ ਮੈਂ ਪੂਰੇ ਸਾਲ ਦੇ ਆਲੂ ਉਗਾਉਣ ਲਈ ਤਿੰਨ ਚਾਰ ਮਰਲੇ ਜਿਹੜਾ ਥਾਂ ਹੈਗਾ, ਉਹ ਮਲਚਿੰਗ ਵਾਲੇ ਆਲੂ ਲਗਾਏ ਸੀ। ਮਲਚਿੰਗ ਵਾਲੇ ਆਲੂ ਲਾਉਣ ਦੀ ਟੈਕਨੀਕ ਇਹ ਆ ਕਿ ਤੁਸੀਂ ਬੈੱਡ ਤਿਆਰ ਕਰ ਲੈਣੇ ਆ ਆਪਣੀ, ਜੋ ਵੀ ਉਹਦੇ 'ਚ ਤੁਸੀਂ ਖੁਰਾਕ, ਗੰਡੋਆ ਖਾਦ, ਰੂੜੀ ਦੀ ਖਾਦ ਜਾਂ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਹਨੂੰ ਤਿਆਰ ਕਰਕੇ ਬੈੱਡ ਬੈੱਡਾਂ ਦਾ ਰੂਪ ਦੇ ਦੇਣਾ। ਬੈੱਡਾਂ ਦਾ ਰੂਪ ਦੇ ਕੇ ਉਹਦੇ 'ਤੇ ਤੁਸੀਂ ਛੇ ਇੰਚ ਬਾਏ ਛੇ ਇੰਚ ਦੇ ਉੱਪਰ ਇੱਕ ਇੱਕ ਆਲੂ ਬੈੱਡ ਦੇ ਉੱਪਰ ਵਿਛਾ ਕੇ ਉਹਦੇ ਉੱਪਰ ਚਾਰ ਤੋਂ ਛੇ ਇੰਚ ਦੀ ਮੋਟੀ ਪਰਾਲੀ ਦੀ ਪਰਤ ਜਿਹੜੀ ਹੈਗੀ ਆ, ਉਹ ਵਿਛਾ ਦੇਣੀ ਆ। ਉਸ ਤੋਂ ਬਾਅਦ ਆਲੂਆਂ ਦੀਆਂ ਵੇਲਾਂ ਪੁੰਗਰ ਕੇ ਪਰਾਲੀ ਦੇ ਵਿੱਚੋਂ ਬਾਹਰ ਆ ਜਾਣਗੀਆਂ, ਜਿਵੇਂ ਤੁਸੀਂ ਆਹ ਦੇਖ ਰਹੇ ਹੋ। ਆਪਣੇ ਆਪ ਪਰਾਲੀ ਦੇ ਵਿੱਚੋਂ ਪੁੰਗਰ ਕੇ ਵੇਲਾਂ ਬਾਹਰ ਆ ਜਾਣਗੀਆਂ ਔਰ ਇਹਨਾਂ 'ਤੇ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ, ਮਸ਼ੀਨਰੀ ਦਾ ਯੂਜ਼ ਬਹੁਤ ਜ਼ਿਆਦਾ ਨਹੀਂ ਹੁੰਦਾ। ਦੂਸਰਾ ਫਾਇਦਾ ਇਹਦੇ ਨਾਲ ਇਹ ਹੁੰਦਾ ਕਿ ਇਹਨੂੰ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ। ਕਿਉਂ? ਕਿਉਂਕਿ ਚੌੜੇ ਬੈੱਡ ਬਣਾ ਕੇ ਜਦੋਂ ਤੁਸੀਂ ਇਹਨੂੰ ਇੱਕ ਵਾਰੀ ਬਿਜਾਈ ਤੋਂ ਬਾਅਦ ਪਾਣੀ ਲਾ ਦਿੱਤਾ, ਤਾਂ ਜਿਹੜੀ ਪਰਾਲੀ ਨਾਲ ਅਸੀਂ ਮਲਚ ਕਰਦੇ ਹਾਂ, ਉਹ ਵੱਟਾਂ ਦੇ ਬੈੱਡਾਂ ਦੇ ਉੱਪਰ ਜਿਹੜੀ ਨਮੀ ਹੁੰਦੀ ਆ, ਉਹਨੂੰ ਬਰਕਰਾਰ ਕਰਕੇ ਰੱਖਦੀ ਆ ਔਰ ਇਹ ਲੰਬਾ ਸਮਾਂ ਇਹਨਾਂ ਨੂੰ ਪਾਣੀ ਨਹੀਂ ਲਾਉਣ ਦੀ ਲੋੜ ਪੈਂਦੀ।
ਤੀਜਾ ਫਾਇਦਾ ਇਹ ਕਿ ਜਦੋਂ ਅਸੀਂ ਦੂਜੀ ਟੈਕਨੀਕ ਨਾਲ, ਵੱਟਾਂ ਵਾਲੀ ਟੈਕਨੀਕ ਨਾਲ ਆਲੂਆਂ ਦੀ ਬਿਜਾਈ ਕਰਦੇ ਹਾਂ, ਤਾਂ ਆਲੂਆਂ ਦੇ ਉੱਗਣ ਤੋਂ ਪਹਿਲਾਂ ਗੰਦ ਬਹੁਤ ਜ਼ਿਆਦਾ ਉੱਗ ਆਉਂਦਾ। ਤੁਸੀਂ ਇਹਦੇ 'ਚ ਵੇਖ ਸਕਦੇ ਆ ਵੀ ਆਹ ਵੇਲਾਂ ਦੇ ਵਿੱਚ, ਮੇਰੀਆਂ ਵੇਲਾਂ ਦੇ ਵਿੱਚ ਕੋਈ ਵੀ ਗੰਦ ਦਾ ਬੂਟਾ ਨਹੀਂ ਉੱਗਿਆ ਹੋਇਆ। ਉਹ ਇਸ ਕਰਕੇ ਨਹੀਂ ਉੱਗਿਆ ਕਿ ਜਦੋਂ ਆਪਾਂ ਪਰਾਲੀ ਨਾਲ ਮਲਚ ਕਰ ਦਿੰਦੇ ਹਾਂ ਤਾਂ ਗੰਦ ਪਰਾਲੀ ਦੇ ਵਿੱਚੋਂ ਬਾਹਰ ਨਹੀਂ ਆ ਪਾਉਂਦਾ, ਜਿਹਦੇ ਕਰਕੇ ਸਾਨੂੰ ਸਪਰੇਆਂ ਗੰਦ ਖਤਮ ਕਰਨ ਵਾਲੀਆਂ ਨਹੀਂ ਯੂਜ਼ ਕਰਨੀਆਂ ਪੈਂਦੀਆਂ, ਜਿਹੜੀਆਂ ਕਿ ਦੂਜੀ ਟੈਕਨੀਕ ਦੇ ਵਿੱਚ ਸਾਨੂੰ ਯੂਜ਼ ਕਰਨੀਆਂ ਪੈਂਦੀਆਂ ਗੰਦ ਨੂੰ ਖਤਮ ਕਰਨ ਵਾਸਤੇ। ਤੀਜਾ ਫਾਇਦਾ ਇਹਦੇ ਨਾਲ ਇਹ ਆ ਕਿ ਜਿਹੜੀ ਪਰਾਲੀ ਆ, ਪਰਾਲੀ ਦੀ ਰਹਿੰਦ ਖੂੰਹਦ ਨੂੰ ਖਤਮ ਕਰਨ ਦੇ ਲਈ ਅਸੀਂ ਵੱਡੇ ਪੱਧਰ 'ਤੇ ਪਰਾਲੀ ਨੂੰ ਜਲਾ ਕੇ ਉਹਨੂੰ ਆਪਣੇ ਖੇਤਾਂ 'ਚੋਂ ਖਤਮ ਕਰਦੇ ਹਾਂ, ਅਤੇ ਜੇ ਕਮਰਸ਼ੀਅਲ ਲੈਵਲ 'ਤੇ ਇਸ ਟੈਕਨੀਕ ਨੂੰ ਅਪਣਾਇਆ ਜਾਵੇ, ਮਲਚਿੰਗ ਵਾਲੀ ਟੈਕਨੀਕ ਨੂੰ, ਤਾਂ ਜਿਹੜੀ ਪਰਾਲੀ ਆ ਉਹਦਾ ਯੂਜ਼ ਬਹੁਤ ਸੋਹਣੇ ਤਰੀਕੇ ਨਾਲ ਆਲੂਆਂ ਦੀ ਫਸਲ ਨੂੰ ਮਲਚ ਕਰਨ ਲਈ ਕੀਤਾ ਜਾ ਸਕਦਾ ਔਰ ਬਹੁਤ ਹੱਦ ਤੱਕ ਪਰਾਲੀ ਦੀ ਸਮੱਸਿਆ ਜਿਹੜੀ ਹੈਗੀ ਉਹਨੂੰ ਕੰਟਰੋਲ ਕੀਤਾ ਜਾ ਸਕਦਾ। ਕਿਉਂਕਿ ਜਿਹੜੇ ਬ ਜਿਹੜੇ ਵੀਰ ਕਮਰਸ਼ੀਅਲੀ ਆਲੂ ਦੀ ਫਸਲ ਉਗਾਉਂਦੇ ਆ, ਜੇ ਉਹ ਇਸ ਟੈਕਨੀਕ 'ਤੇ ਆ ਜਾਣਗੇ ਤਾਂ ਪਰਾਲੀ ਮਲਚ ਕਰਨ ਲਈ ਯੂਜ਼ ਹੋ ਜੂਗੀ ਅਤੇ ਉਹਨਾਂ ਨੂੰ ਪਰਾਲੀ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਉਹਨਾਂ ਦੀ ਹੱਲ ਹੋ ਜੂਗੀ। ਔਰ ਰਹੀ ਗੱਲ ਝਾੜ ਦੀ, ਝਾੜ ਇਹਦਾ ਅਤੇ ਉਸ ਟੈਕਨੀਕ ਦਾ ਕੋਈ ਫਰਕ ਨਹੀਂ ਹੈ, ਬਹੁਤ ਅੱਛਾ ਝਾੜ ਇਹਦੇ 'ਚ ਵੀ ਮਿਲਦਾ। ਮੈਂ ਤੁਹਾਨੂੰ ਹੁਣੇ ਦਿਖਾਉਣਾ, ਪਰਾਲੀ ਪਾਸੇ ਕਰਕੇ ਆਪਾਂ ਵੇਖਾਂਗੇ ਕਿ ਆਲੂ ਇਹਦੇ ਥੱਲੇ ਕਿਸ ਤਰੀਕੇ ਨਾਲ ਬਣਦੇ ਆ ਔਰ ਆਲੂ ਕਿੰਨੇ ਸੋਹਣੇ ਬਣਦੇ ਆ। ਆਹ ਪਰਾਲੀ ਜਿੱਦਾਂ ਮੈਂ ਮਤਲਬ ਮਲਚ ਕੀਤੀ ਹੋਈ ਸੀਗੀ ਉੱਪਰ, ਆਹ ਤੁਸੀਂ ਦੇਖ ਰਹੇ ਹੋ ਵੇਲਾਂ ਇਸ ਕਦਰ ਪਰਾਲੀ ਦੇ ਵਿੱਚੋਂ ਬਾਹਰ ਆ ਕੇ ਮਤਲਬ ਆਪਣਾ ਖੁਰਾਕ ਪਾਣੀ ਧੁੱਪ ਤੋਂ ਜਿੱਦਾਂ ਵੀ ਬਣਾਉਣਾ ਹੁੰਦਾ ਉਹਨਾਂ ਨੇ ਬਣਾਉਂਦੀਆਂ। ਔਰ ਇਹ ਆਪਾਂ ਹੁਣ ਪਰਾਲੀ ਸਾਈਡ 'ਤੇ ਕਰਕੇ ਦੇਖਦੇ ਹਾਂ ਵੀ ਇਹਦਾ ਰਿਜ਼ਲਟ ਕੀ ਮਿਲਦਾ ਆਪਾਂ ਨੂੰ। ਬਹੁਤ ਸੋਹਣੇ ਰਿਜ਼ਲਟ ਆ, ਆਲੂਆਂ ਦਾ ਸਾਈਜ਼ ਬਹੁਤ ਵਧੀਆ ਬਣਦਾ। ਆਹ ਦੇਖੋ, ਮੈਂ ਪਰਾਲੀ ਪਾਸੇ ਕਰ ਦਿੰਦਾ ਅਤੇ ਤੁਸੀਂ ਆਪੇ ਦੇਖੋਗੇ ਕਿ ਆਲੂ ਕਿੰਨੇ ਸੋਹਣੇ ਬਣਦੇ ਆ। ਆਹ ਜਿਵੇਂ ਆਲੂ ਇੱਥੇ ਰ ਦਿਖ ਰਹੇ ਨੇ ਆਪਾਂ ਨੂੰ, ਇਸ ਤਰੀਕੇ ਨਾਲ ਹੀ ਮੈਂ ਆਲੂਆਂ ਦਾ ਸੀਡ ਇਹਦੇ ਉੱਪਰ ਰੱਖ ਕੇ ਪਰਾਲੀ ਮਲਚ ਕਰ ਦਿੱਤੀ ਸੀ। ਆਹ ਦੇਖੋ, ਆਹ ਜਿਹੜਾ ਆਲੂ ਤੁਸੀਂ ਦੇਖ ਰਹੇ ਹੋ ਆਹ ਵਾਲਾ, ਇਹ ਆ ਇਹ ਸੀਡ ਵਾਲਾ ਆਲੂ ਆ ਜਿਹੜਾ ਮੈਂ ਇਹਦੇ 'ਤੇ ਰੱਖਿਆ ਸੀ। ਔਰ ਇਹਦੇ ਨਾਲ ਆਹ ਇਹਦੀ ਰੂਟ ਦੇਖ ਰਹੇ ਹੋ ਤੁਸੀਂ, ਇਹ ਜਿਹੜੀ ਰੂਟ ਹੈਗੀ ਆ ਇਹਦੇ ਨਾਲ ਆਲੂ ਆਹ ਵਾਲਾ ਜੁੜਿਆ ਹੋਊਗਾ। ਨਹੀਂ, ਆਹ ਆਲੂ ਜਿਹੜਾ ਹੈਗਾ ਆ, ਆਹ ਦੇਖੋ, ਕਿਸ ਕਦਰ ਵਧੀਆ ਆਲੂ ਦਾ ਸਾਈਜ਼ ਡਿਵੈਲਪ ਹੋਇਆ ਆ, ਬਿਲਕੁਲ ਵਧੀਆ ਸਾਈਜ਼ ਆ। ਔਰ ਮਜ਼ੇ ਦੀ ਗੱਲ ਇਹ ਆ ਕਿ ਇਹਦੇ ਵਿੱਚ ਇੱਕ ਦਾਣਾ ਵੀ ਯੂਰੀਆ, ਡੀ ਏ ਪੀ, ਪੋਟਾਸ਼ ਜਾਂ ਕੋਈ ਹੋਰ ਖਾਦ ਦਾ ਮੈਂ ਯੂਜ਼ ਨਹੀਂ ਕੀਤਾ ਹੋਇਆ, ਕਿਉਂਕਿ ਮੈਂ ਆਪਣੇ ਘਰ ਦੇ ਖਾਣ ਲਈ ਔਰਗੈਨਿਕ ਉਗਾਉਣਾ। ਇਹ ਆਲੂਆਂ ਦਾ ਸਾਈਜ਼ ਤੁਸੀਂ ਦੇਖੋ ਵੀ ਬਹੁਤ ਸੋਹਣਾ ਆ। ਆਹ ਆਲੂ ਦੇਖੋ, ਆਹ ਜੜ੍ਹ ਦੇ ਨਾਲ ਹਜੇ ਜੁੜਿਆ ਹੋਇਆ, ਔਰ ਇਹਨੂੰ ਜੇ ਮੈਂ ਤੋੜੂੰਗਾ, ਆਹ ਦੇਖੋ। ਹੁਣ ਇੱਦਾਂ ਦਾ ਸਾਈਜ਼ ਜੇ ਸਾਨੂੰ ਬਿਨਾਂ ਕੋਈ ਖਰਚ ਕੀਤਿਆਂ ਬਹੁਤ ਜ਼ਿਆਦਾ ਮਿਲਦਾ, ਤਾਂ ਇਸ ਟੈਕਨੀਕ ਨੂੰ ਅਪਣਾਉਣ 'ਚ ਸਾਨੂੰ ਕੋਈ ਪਰੇਸ਼ਾਨੀ ਹੋਣੀ ਨਹੀਂ ਚਾਹੀਦੀ। ਇਹ ਮੇਰੀ ਬੇਨਤੀ ਆ ਉਹਨਾਂ ਵੀਰਾਂ ਨੂੰ ਕਿ ਇਸ ਟੈਕਨੀਕ ਨੂੰ ਫੋਰ ਟਰਾਇਲ ਤੁਸੀਂ ਯੂਜ਼ ਕਰਕੇ ਇੱਕ ਵਾਰੀ ਆਪਣੇ ਖੇਤਾਂ 'ਚ ਟਰਾਈ ਕਰੋ, ਔਰ ਕਮਰਸ਼ੀਅਲੀ ਜਦੋਂ ਤੁਸੀਂ ਇਹਨੂੰ ਕਰੋਗੇ ਤਾਂ ਤੁਹਾਡਾ ਬਹੁਤ ਜ਼ਿਆਦਾ ਖਰਚਾ ਬਚੂਗਾ ਔਰ ਸਾਡੇ ਵਾਤਾਵਰਨ ਨੂੰ ਵੀ ਇਸ ਚੀਜ਼ ਦਾ ਬਹੁਤ ਫਾਇਦਾ ਹੋਊਗਾ, ਜਦੋਂ ਅਸੀਂ ਪਰਾਲੀ ਨੂੰ ਅੱਗ ਨਾ ਲਾ ਕੇ ਉਹਨੂੰ ਇਸ ਤਰੀਕੇ ਨਾਲ ਵਰਤ ਲਵਾਂਗੇ। ਅਤੇ ਜੇ ਵੀਡੀਓ ਲੱਗੀ ਹੋਵੇ ਚੰਗੀ ਤਾਂ ਜਿਹੜੇ ਵੀਰ ਆਲੂਆਂ ਦੀ ਖੇਤੀ ਕਰਦੇ ਆ ਉਹਨਾਂ ਨਾਲ ਸ਼ੇਅਰ ਕਰ ਦਿਓ, ਅਤੇ ਮਿਲਦਾ ਹਾਂ ਤੁਹਾਡੇ ਲਈ ਫਿਰ ਕਿਸੇ ਨਵੇਂ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।